ਸਵਰਨਕਾਰ ਸੰਘ ਪਾਤੜਾਂ, ਸ਼੍ਰੀ ਗਨੇਸ਼ ਸੇਵਾ ਦਲ ਪਾਤੜਾਂ ਅਤੇ ਸਮੂਹ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਪਾਤੜਾਂ ਸ਼ਹਿਰ ਦੇ ਵਿੱਚ ਲਗਾਤਾਰ 17ਵਾਂ ਗਣਪਤੀ ਉਤਸਵ ਟਿੱਬਾ ਬਸਤੀ ਪਾਤੜਾਂ ਨੇੜੇ ਸ਼੍ਰੀ ਦੁਰਗਾ ਮੰਦਿਰ ਟਿੱਬਾ ਬਸਤੀ ਮਨਾਇਆ ਜਾ ਰਿਹਾ ਹੈ। ਦੇਖਦੇ ਹਾਂ ਇੱਕ ਖਾਸ ਰਿਪੋਰਟ। ਹੁਣ ਅਸੀਂ ਖੜੇ ਹਾਂ ਪਾਤੜਾਂ ਦੇ ਇੱਕ ਗਣਪਤੀ ਪੰਡਾਲ ਦੇ ਵਿੱਚ। ਗਣਪਤੀ ਜੀ ਦਾ ਉਤਸਵ ਹੈ ਜਿਹੜਾ ਇੱਥੇ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਗੱਲ ਕਰਾਂਗੇ ਪ੍ਰਬੰਧਕਾਂ ਨਾਲ, ਕਿਹੜੀ ਪ੍ਰਬੰਧਕ ਕਮੇਟੀ ਦੇ ਵੱਲੋਂ ਇਹ ਗਣਪਤੀ ਉਤਸਵ ਮਨਾਇਆ ਜਾ ਰਿਹਾ ਹੈ, ਕਿਉਂਕਿ ਇਹ ਤਿਉਹਾਰ ਖਾਸ ਕਰਕੇ ਮਹਾਰਾਸ਼ਟਰ ਦਾ ਤਿਉਹਾਰ ਹੈ, ਪਰ ਅਸੀਂ ਦੇਖ ਰਹੇ ਹਾਂ ਇੱਥੇ ਵੀ ਪਿਛਲੇ ਕਈ ਸਾਲਾਂ ਤੋਂ, ਪਿਛਲੇ 17 ਸਾਲਾਂ ਤੋਂ ਇੱਥੇ ਗਣਪਤੀ ਉਤਸਵ ਹੈ ਜਿਹੜਾ ਮਨਾਇਆ ਜਾ ਰਿਹਾ ਹੈ। ਬੜਾ ਉਤਸ਼ਾਹ ਹੈ ਦੇਖਣ ਨੂੰ ਮਿਲ ਰਿਹਾ ਇੱਥੋਂ ਦੇ ਲੋਕਾਂ ਦੇ ਵਿੱਚ, ਇੱਥੋਂ ਦੇ ਰਹਿਣ ਵਾਲਿਆਂ ਦੇ ਵਿੱਚ। ਗੱਲ ਕਰਾਂਗੇ ਪ੍ਰਬੰਧਕਾਂ ਨਾਲ, ਕੀ ਕਹਿੰਦੇ ਨੇ ਇਸ ਉਤਸਵ ਦੇ ਬਾਰੇ ਜੋ ਗਣਪਤੀ ਉਤਸਵ ਮਨਾ ਰਹੇ ਨੇ। ਸਰ, ਸਤਿ ਸ਼੍ਰੀ ਅਕਾਲ ਜੀ।
ਜੈ ਸ਼੍ਰੀ ਗਣੇਸ਼।
ਸਰ, ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਇਸ ਪੰਡਾਲ ਦੇ ਵਿੱਚ ਗਣਪਤੀ ਜੀ ਦੀ ਮੂਰਤੀ ਹੈ ਜਿਹੜੀ ਉਹ ਸਥਾਪਿਤ ਕੀਤੀ ਹੋਈ ਹੈ। ਬਹੁਤ ਵਧੀਆ ਪੰਡਾਲ ਹੈ ਤੁਸੀਂ ਸਜਾਇਆ ਹੈ। ਤੇ ਸਰ, ਕਿੰਨੇ ਸਾਲ ਹੋ ਗਏ ਨੇ ਤੁਹਾਨੂੰ ਇੱਥੇ ਗਣਪਤੀ ਜੀ ਦਾ ਉਤਸਵ ਹੈ ਜਿਹੜਾ ਮਨਾਉਂਦੇ ਨੂੰ?
ਸਾਨੂੰ ਇਹ ਲਗਭਗ 17 ਸਾਲ ਹੋ ਗਏ ਨੇ। ਇਹ 17ਵਾਂ ਗਣਪਤੀ ਉਤਸਵ ਹੈ ਜੋ ਕਿ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ ਹਰ ਸਾਲ।
ਸਰ, ਜਿਸ ਤਰ੍ਹਾਂ ਇਸ ਵਾਰੀ ਜਿਹੜੇ ਮੀਂਹ ਨੇ, ਮੀਂਹ ਪੰਜਾਬ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਹੀ ਬਹੁਤ ਪੈ ਰਹੇ ਨੇ, ਤੁਹਾਡਾ ਕੋਈ ਉਤਸ਼ਾਹ ਘੱਟ ਹੋਇਆ ਇਸ ਚੀਜ਼ ਨੂੰ ਦੇਖਦੇ ਕਿ ਅਸੀਂ ਨਾ ਕਰੀਏ, ਮੀਂਹ ਬਹੁਤ ਪੈ ਰਹੇ ਨੇ?
ਇਹ ਤਾਂ ਹਰ ਸਾਲ ਹੀ ਪੈਂਦੇ ਨੇ ਜੀ। ਮੀਂਹ ਤਾਂ ਗਣਪਤੀ ਜੀ ਦੇ ਵਿੱਚ ਹਰ ਸਾਲ ਆਣਾ ਹੀ ਆਣਾ, ਅਸੀਂ ਆਪਣਾ ਪਹਿਲਾਂ ਹੀ ਇੰਤਜ਼ਾਮ ਕਰਕੇ ਰੱਖਦੇ ਹਾਂ।
ਕਿੰਨਾ ਕੁ ਉਤਸ਼ਾਹ ਹੈ ਜਿਹੜੇ ਆਪਣੇ ਭਗਤ ਨੇ ਗਣਪਤੀ ਜੀ ਦੇ?
ਬਹੁਤ ਜੋਸ਼ ਤੇ ਖਰੋਸ਼ ਨਾਲ। ਹੁਣ ਸ਼ਾਮ ਨੂੰ ਆਉਂਗੇ ਠੀਕ 8 ਵਜੇ, ਪ੍ਰਭੂ ਗਣੇਸ਼ ਜੀ ਦੇ ਭਜਨ ਗਾਏ ਜਾਣਗੇ ਵਧੀਆ ਸਾਜ਼ ਬਾਜ਼ ਨਾਲ।
ਕਿਹੜੇ ਦਿਨ ਹੈ ਜਿਹੜਾ ਇਹਨਾਂ ਦਾ ਮੂਰਤੀ ਦਾ ਵਿਸਰਜਨ ਹੋਣਾ ਜੀ?
2 ਤਾਰੀਖ ਨੂੰ ਮੂਰਤੀ ਦਾ ਵਿਸਰਜਨ ਹੋਵੇਗਾ ਜੀ।
ਕਿੱਥੇ ਹੋਣਾ?
ਸਾਡਾ ਭਾਖੜਾ ਨਹਿਰ ਘਨੌਰੀ ਵਿਖੇ।
ਕੁਝ ਹੋਰ ਸੰਦੇਸ਼ ਹੈ ਜਿਹੜਾ ਤੁਸੀਂ ਦੇਣਾ ਚਾਹੋਗੇ ਗਣਪਤੀ ਜੀ ਦੇ ਭਗਤਾਂ ਨੂੰ?
ਬਸ ਇਹੀ ਹੈ, ਸਾਰੇ ਭਗਤਾਂ ਨੂੰ ਬੇਨਤੀ ਹੈ ਕਿ ਸ਼ਾਮ ਨੂੰ ਆਓ, ਭਗਵਾਨ ਗਣੇਸ਼ ਜੀ ਦੇ ਚਰਨਾਂ ਵਿੱਚ ਬੈਠ ਕੇ ਆਪਣੀਆਂ ਹਾਜ਼ਰੀਆਂ ਲਗਵਾਓ, ਭਗਵਾਨ ਗਣੇਸ਼ ਜੀ ਦਾ ਆਸ਼ੀਰਵਾਦ ਪਾਓ।
ਜਿਵੇਂ ਜੀ ਸੁੱਖ ਤੇ ਦੁੱਖ ਜੀਵਨ ਦਾ ਹਿੱਸਾ ਨੇ, ਆਪਣੇ ਪੰਜਾਬ ਦੇ ਕਈ ਹਿੱਸਿਆਂ 'ਚ ਭਿਆਨਕ ਬਾੜ ਜਿਹੜੀ ਬਹੁਤ ਜ਼ਿਆਦਾ ਬਾੜ ਆ ਰਹੀ ਹੈ, ਉਹਦੇ ਲਈ ਕੁਝ ਅਪੀਲ ਕਰੋਗੇ ਗਣਪਤੀ ਭਗਵਾਨ ਨੂੰ?
ਹਾਂ, ਭਗਵਾਨ ਗਣੇਸ਼ ਜੀ ਦੇ ਚਰਨਾਂ ਵਿੱਚ ਅਪੀਲ ਕਰਾਂਗੇ, ਸਾਰੇ ਦੇਸ਼ ਦੇ ਵਿੱਚ ਸਭ ਨੂੰ ਸੁੱਖ ਸ਼ਾਂਤੀ ਮਿਲੇ, ਸਭ ਨੂੰ, ਸਾਰਿਆਂ ਦੇ ਕਾਰੋਬਾਰ ਵਧੀਆ ਚੱਲਣ, ਸਾਰੇ ਸੁੱਖ ਸ਼ਾਂਤੀ ਨਾਲ ਰਹਿਣ, ਜੀਣ, ਖੁਸ਼ੀਆਂ ਨਾਲ। ਜੈ ਗਣਪਤੀ।